ਨਮਸਕਾਰ ਸਾਥੀਓ, ਤੁਸੀਂ ਦੇਖ ਰਹੇ ਹੋ ਕਿ ਪਤਝੜ ਖਤਮ ਹੋਣ ਤੋਂ ਬਾਅਦ ਜਿਵੇਂ ਕਿ ਦਰਖਤ ਨਵੇਂ ਪੱਤਿਆਂ ਲੈ ਕੇ ਆਉਂਦਾ ਹੈ, ਇਸ ਵਾਰ ਜੋ ਪਤਝੜ ਹੈ ਉਹ ਖਤਮ ਹੋ ਚੁੱਕੀ ਹੈ ਔਰ ਉਹਦੇ ਨਾਲ ਹੀ ਜਿਹੜਾ ਨਵੇਂ ਪੱਤੇ ਦਰਖਤਾਂ ਦੇ ਵਿੱਚ ਆਣੇ ਸ਼ੁਰੂ ਹੋ ਚੁੱਕੇ ਨੇ। ਪਰ ਦੇਖਣ ਵਿੱਚ ਇਸ ਵਾਰ ਆਇਆ ਕਿ ਜਿਹੜਾ ਨਿੰਮ ਦਾ ਦਰਖਤ ਹੈ ਉਹ ਇਸ ਵਾਰ ਬਿਲਕੁਲ ਨਵੀਆਂ ਪੱਤੀਆਂ ਨਹੀਂ ਕੱਢ ਰਿਹਾ, ਕਿ ਆਪਣੇ ਆਪ 'ਚ ਇੱਕ ਤਰ੍ਹਾਂ ਦਾ ਸੁੱਕਿਆ ਹੋਇਆ ਦੇਖਿਆ ਜਾ ਰਿਹਾ ਹੈ। ਇਹ ਮੈਂ ਪਿਛਲੇ ਕਈ ਦਿਨਾਂ ਤੋਂ ਦੇਖ ਰਿਹਾ ਔਰ ਕਈ ਰਾਹਾਂ ਤੇ, ਕਈ ਸੜਕਾਂ ਤੇ, ਕਈ ਕਿਨਾਰਿਆਂ ਤੇ ਵੀ ਦੇਖਿਆ ਗਿਆ ਹੈ ਕਿ ਇਹ ਪੱਤੇ ਨੇ ਜਿਹੜੇ ਆ, ਤੁਹਾਨੂੰ ਹੋਰ ਮੈਂ ਕਲੋਜ਼ ਕਰਕੇ ਦਿਖਾ ਦਾਂ, ਇਹ ਬਿਲਕੁਲ ਸੁੱਕੇ ਹੋਏ ਪੱਤੇ ਨੇ। ਤਾਂ ਇਸ ਵਾਰ ਇੱਕ ਵਾਰੀ ਪਹਿਲਾਂ ਵੀ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਜਿਹੜੀ ਜੋ ਪੰਜਾਬ ਦੇ ਅੰਦਰ ਕੁਝ ਦਰਖਤ ਸੀ, ਜਿਵੇਂ ਟਾਹਲੀਆਂ ਸੀ, ਕਿੱਕਰਾਂ ਸੀ, ਉਹ ਸੁੱਕ ਚੁੱਕੀਆਂ ਸੀ। ਇਸ ਵਾਰ ਜਿਹੜਾ ਨਿੰਮ ਹੈ, ਨਿੰਮ ਵੀ ਸ਼ਾਇਦ ਮੇਰੇ ਖਿਆਲ ਉਸੇ ਹੀ ਕੰਗਾਰ ਤੇ ਆ ਚੁੱਕਿਆ ਹੈ ਕਿ ਸੁੱਕਣ ਦੇ ਕੰਗਾਰ 'ਚ। ਤਾਂ ਤੁਸੀਂ ਵੀ ਆਪਣੇ ਆਪਣੇ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ ਕਿ ਤੁਸੀਂ ਕਿਸ ਏਰੀਏ ਤੋਂ ਔਰ ਕੀ ਤੁਹਾਡੇ ਏਰੀਏ 'ਚ ਵੀ ਇਸ ਤਰ੍ਹਾਂ ਦੇ ਦਰਖਤ ਜਿਹੜੇ ਨਿੰਮ ਦੇ ਦਰਖਤ ਨੇ ਉਹ ਬਿਲਕੁਲ ਸੁੱਕ ਚੁੱਕੇ ਨੇ। ਅੱਜ ਸੋਲਾਂ ਮਾਰਚ ਦਿਨ ਸ਼ਨੀਵਾਰ ਦੋ ਹਜ਼ਾਰ ਚੌਵੀ ਹੈ। ਤਾਂ ਜਿਹੜੇ ਦੂਜੇ ਹੋਰ ਕੁਝ ਦਰਖਤ ਨੇ ਉਹ ਆਪਣੇ ਨਵੇਂ ਪੱਤੇ ਲੈ ਕੇ ਟਹਿਟਾ ਰਹੇ ਨੇ, ਜਦ ਕਿ ਨਿੰਮ ਹੈ ਜ਼ਿਆਦਾਤਰ ਦੇਖਣ ਵਿੱਚ ਆਇਆ ਨਿੰਮ, ਕੁਝ ਹੋਰ ਦਰਖਤ ਵੀ ਨੇ ਕਿ ਉਹ ਵੀ ਸੁੱਕ ਸੁੱਕੇ ਹੋਏ ਨੇ। ਆਹ ਦੇਖੋ, ਜਿਵੇਂ ਸਹਿ ਸਹਿਤੂਤ ਦਾ ਦਰਖਤ ਹੈ, ਇਹ ਆਪਣੀਆਂ ਨਵੀਆਂ ਪੱਤੀਆਂ ਲੈ ਕੇ ਕਿੰਨਾ ਵਧੀਆ ਲੱਗ ਰਿਹਾ। ਪਰ ਦੂਜੇ ਪਾਸੇ ਜਿਵੇਂ ਆਪਾਂ ਨਿੰਮ ਨੂੰ ਦੇਖ ਰਹੇ ਹਾਂ ਕਿ ਨਿੰਮ ਇਸ ਵਾਰ ਪੰਜਾਬ ਦੇ ਅੰਦਰ ਤਕਰੀਬਨ ਮੈਂ ਜਿੱਥੋਂ ਤੱਕ ਦੇਖਿਆ ਗਿਆ ਹੈ ਕਿ ਬਿਲਕੁਲ ਸੁੱਕਿਆ ਹੋਇਆ, ਕੋਈ ਨਵੀਂ ਪੱਤੀ ਹੁਣ ਤੱਕ ਨਹੀਂ ਨਿਕਲੀ ਹੈ। ਤਾਂ ਇਸ ਵਕਤ ਮੈਂ ਇੱਕ ਨਹਿਰ ਹੈ, ਨਹਿਰ ਦੇ ਕੰਢੇ ਦੇ ਕਿਨਾਰੇ ਖੜਿਆ ਤੇ ਤਾਂ ਮੈਂ ਜਾ ਰਿਹਾ ਸੀ, ਜਾਂਦੇ ਜਾਂਦੇ ਮੈਂ ਦੇਖੇ ਕਿ ਉੱਥੇ ਜਿਹੜੇ ਦਰਖਤ ਨੇ, ਕੁਝ ਦਰਖਤ ਮੈਨੂੰ ਸੁੱਕੇ ਜੇ ਲੱਗਣ। ਮੈਂ ਮਹਿਸੂਸ ਕੀਤਾ ਕਿ ਇਸ ਵਾਰ ਜਿਹੜਾ ਨਿੰਮ ਹੈ, ਨਿੰਮ ਆਪਣੇ ਆਪ 'ਚ ਬਿਲਕੁਲ ਖਤਮ ਹੋਣ ਦੇ ਕੰਗਾਰ 'ਚ ਆ ਚੁੱਕਿਆ ਹੈ। ਤਾਂ ਤੁਸੀਂ ਵੀ ਦੱਸਣਾ ਕਿ ਤੁਹਾਡੇ ਏਰੀਏ 'ਚ ਵੀ ਇਸ ਤਰ੍ਹਾਂ ਦੇ ਦਰਖਤ ਜਿਹੜੇ ਨਿੰਮ ਨਿੰਮ ਦੇ ਨੇ ਉਹ ਨਵੇਂ ਪੱਤੀਆਂ ਲੈ ਚੁੱਕਿਆ ਜਾਂ ਨਹੀਂ, ਤੇ ਤੁਸੀਂ ਆਪਣੇ ਕਿਸ ਏਰੀਏ ਤੋਂ ਬਿਲੋਂਗ ਕਰ ਰਹੇ ਹੋ, ਤੁਸੀਂ ਵੀ ਦੱਸਣਾ ਕਿ ਇਸ ਤਰ੍ਹਾਂ ਦੇ ਦਰਖਤ ਨੇ ਜਿਹੜੇ ਉਹ ਜਿਹੜੇ ਤੁਸੀਂ ਇਹ ਦੇਖ ਰਹੇ ਹੋ ਦਰਖਤ, ਇਹਨਾਂ ਬਾਰੇ ਵੀ ਜ਼ਰੂਰ ਦੱਸਣਾ ਔਰ ਅੱਗੇ ਤੋਂ ਅੱਗੇ ਇਸ ਵੀਡੀਓ ਨੂੰ ਸ਼ੇਅਰ ਕਰਨਾ, ਕਿਉਂਕਿ ਇਹ ਇੱਕ ਚਿੰਤਾ ਦਾ ਵਿਸ਼ਾ ਹੈ ਸਾਡੇ ਵਾਸਤੇ, ਵਾਤਾਵਰਨ ਵਾਸਤੇ, ਜਿਹੜੇ ਕਿ ਦਰਖਤ ਕਿਉਂ ਸੁੱਕ ਰਹੇ ਹਨ। ਧੰਨਵਾਦ।
ਹਾਂ ਵੀ ਦੋਸਤੋ, ਜਿਵੇਂ ਇਹ ਤਕਰੀਬਨ ਸਾਰਾ ਨਿੰਮ ਹੈ ਉੱਪਰ ਖੜਿਆ ਹੋਇਆ, ਇਹ ਇਸ ਵਾਰ ਸੁੱਕਿਆ ਸੁੱਕਿਆ ਹੀ ਨਜ਼ਰ ਆ ਰਿਹਾ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਆਹ ਨਿੰਮ ਹੈ, ਸੁੱਕੇ ਹੋਏ ਸੁੱਕਿਆ ਹੋਇਆ ਕਿਉਂ ਨਜ਼ਰ ਆ ਰਿਹਾ? ਤੁਸੀਂ ਵੀ ਦੱਸਣਾ ਆਪਣੇ ਕਮੈਂਟ ਬਾਕਸ 'ਚ, ਔਰ ਤੁਸੀਂ ਕਿੱਥੋਂ ਬਿਲੋਂਗ ਕਰ ਰਹੇ ਹੋ, ਔਰ ਜਿਹੜਾ ਨਿੰਮ ਹੈ ਇਹ ਸੁੱਕਣ ਦਾ ਕਾਰਨ ਕੀ ਹੈ, ਇਸ ਬਾਰੇ ਜ਼ਰੂਰ ਜਾਣਕਾਰੀ ਦੇਣੀ। ਜਿਹੜਾ ਨਿੰਮ ਹੈ ਇਸ ਬਾਰੇ ਜ਼ਰੂਰ ਦੱਸਣਾ ਕਿ ਇਸ ਵਾਰ ਨਿੰਮ ਉਹ ਜ਼ਿਆਦਾਤਰ ਸੁੱਕਿਆ ਹੋਇਆ ਹੀ ਨਜ਼ਰ ਕਿਉਂ ਆ ਰਿਹਾ, ਜਦ ਕਿ ਦੂਜੇ ਹੋਰ ਦਰਖਤ ਨੇ ਜਿਹੜੇ ਉਹ ਫੁੱਟ ਚੁੱਕੇ ਨੇ। ਤੁਸੀਂ ਵੀ ਦੇਖ ਰਹੇ ਹੋ ਕਿ ਆਹ ਫੁੱਟੇ ਹੋਏ ਨਜ਼ਰ ਆ ਰਹੇ ਨੇ, ਪਰ ਨਿੰਮ ਔਰ ਇਹਦੇ ਨਾਲ ਇੱਕ ਹੋਰ ਜਿਵੇਂ ਸਰਿੰਜਣਾ ਹੈਗਾ, ਸਰਿੰਜ ਜਿਹਨੂੰ ਆਪਾਂ ਕਹਿੰਦੇ ਹਾਂ, ਉਹ।